ਭਾਰਤੀ ਸੈਨਾ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਨੌ ਟਿਕਾਣਿਆਂ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਵੱਧਦਾ ਦਿਖਾਈ ਦੇ ਰਿਹਾ ਹੈ। ਤੇ ਉੱਤੇ ਦੂਜੇ ਪਾਸੇ ਅਟਾਰੀ ਬਾਰਡਰ ਉੱਤੇ ਨਜ਼ਦੀਕ ਪਿੰਡ ਮਹਾਵਾ ਦੇ ਇਲਾਕਾ ਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਾਕਿਸਤਾਨ ਤੇ ਅਟੈਕ ਕੀਤਾ ਬਹੁਤ ਵਧੀਆ ਗੱਲ ਹੈ। ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਟਿਕਾਣੇ ਉੱਤੇ ਭਾਰਤ ਨੇ ਹਮਲਾ ਕੀਤਾ। ਇਸ ਨਾਲ ਹੀ ਉਹਨੇ ਕਿਹਾ ਕਿ ਪਿੰਡ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਡਰ ਦਾ ਮਾਹੌਲ ਨਹੀਂ ਹੈ। ਸਵੇਰ ਜਦੋਂ ਬੱਚੇ ਸਕੂਲ ਗਏ ਤਾਂ ਉਦੋਂ ਪਤਾ ਲੱਗਾ ਕਿ ਸਕੂਲਾਂ ਦੇ ਵਿੱਚ ਵੀ ਛੁੱਟੀ ਹੋ ਗਈ ਹੈ। ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਉੱਤੇ ਅਟੈਕ ਕੀਤਾ ਗਿਆ। ਉਹਨੇ ਕਿਹਾ ਕਿ ਸਾਡੀ ਪਾਕਿਸਤਾਨ ਤਾਰੋਂ ਪਾਰ ਵੀ ਖੇਤੀ ਹੈ, ਲੇਕਿਨ ਦੋ ਤਿੰਨ ਦਿਨਾਂ ਤੋਂ ਦਰਵਾਜ਼ੇ ਨਾ ਖੋਲੇ ਜਾਣ ਕਰਕੇ ਉੱਥੇ ਨਹੀਂ ਗਏ ਹਾਂ। ਤਾਂ ਪਿੰਡਾਂ ਵਿੱਚ ਕਿਸੇ ਵੀ ਤਰੀਕੇ ਦਾ ਡਰ ਦਾ ਮਾਹੌਲ ਨਹੀਂ ਹੈ। ਉਹਨਾਂ ਕਿਹਾ ਕਿ ਅਜੇ ਤੱਕ ਭਾਰਤੀ ਸੈਨਾ ਵੱਲੋਂ ਵੀ ਪਿੰਡ ਖਾਲੀ ਕਰਨ ਦੇ ਹੁਕਮ ਨਹੀਂ ਦਿੱਤੇ ਗਏ।
ਸਾਹਿਬ ਸਿੰਘ,
ਅ, ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਮਾਵੇ ਦੇ ਮੇਰੀ ਰਿਹਾਇਸ਼ ਹੈ।
ਜੀ, ਕੀ ਕਹਿਣਾ ਚਾਹੋਗੇ, ਚੰਦ ਕਦਮਾਂ ਤੇ ਹੀ ਪਾਕਿਸਤਾਨ ਦੀਆਂ ਤਾਰਾਂ ਹੈ, ਅ, ਸਰਹੱਦ ਤੇ ਰਹਿ ਰਹੇ ਜੇ, ਜੋ ਹਾਲਾਤ ਬਣੇ ਆ ਰਾਤ ਦਾ ਭਾਰਤ ਵੱਲੋਂ ਹਮਲਾ ਕੀਤਾ, ਕੀ ਕਹਿਣਾ ਚਾਹੋਗੇ?
ਇਹ ਆ ਕਿ ਅਸੀਂ ਤੇ ਵੇਖੋ ਰਾਤੀ ਸਾਨੂੰ ਤਾਂ ਕੋਈ ਨਿੰਦ ਵਿਚਾਰ ਨਹੀਂ, ਪਤਾ ਨਹੀਂ, ਦਿਨੇ ਪਤਾ ਲੱਗਾ ਟੀਵੀ ਦੀ ਖਬਰ ਤੋਂ ਵੀ ਉੱਥੇ ਹਮਲਾ ਹੋਇਆ ਵਾ। ਬਾਕੀ ਥੋੜਾ ਜਿਹਾ ਤਣਾਅ ਅਸੀਂ ਇਹ ਆ ਕਿ ਕੋਈ ਕੰਮ ਜਿਹੜਾ ਇੱਦੋਂ ਵੀ ਬਾਹਰ ਆ ਪਾਰ ਜਾਈਦਾ ਸੀ, ਉਹ ਬੰਦ ਕਰ ਦਿੱਤਾ ਗਿਆ। ਤੇ ਪਿੱਛੇ ਹੀ ਕੀ ਨਾਲ ਦੇ ਵੀ ਉਹਨਾਂ ਆਖਿਆ ਵੀ ਰਹੋ ਅਜੇ ਕੋਈ ਵੀ ਜੋ ਸਮਾਂ ਵੇਖੋ ਵੀ ਗਾੜੀ ਕੀ ਚੱਲਦਾ, ਕੀ ਗਾੜੀਓਂ ਪਤਾ ਲੱਗਦਾ ਵੀ ਗਾੜੀ ਕਿੱਦਾਂ ਦੀ ਆਵਾਜ਼ ਆਉਂਦੀ, ਉਦਾਂ ਦਾ ਹਿਸਾਬ ਹੋਊਗਾ। ਜੇ ਤੇ ਠੰਡਾ ਫੈਸਲਾ ਹੋਊਗਾ ਤਾਂ ਠੀਕ ਹੈ, ਅਸੀਂ ਗਾੜੀ ਗਾ ਸਕਦੇ, ਖੇਤੀ ਕਰ ਸਕਦੇ। ਜੇ ਜ਼ਿਆਦਾ ਗਮ ਹੋਊ ਤਾਂ ਫਿਰ ਪਿੱਛੇ ਕੰਟਰੋਲ ਕਰਾਂਗੇ।
ਖੇਤੀ ਤੁਹਾਡੀ ਪਾਰ ਹੈ ਤਾਰਾਂ ਤੋਂ?
ਤਾਰਾਂ ਤੋਂ ਪਾਰ ਵੀ ਆ, ਪਿੱਛੇ ਵੀ ਆ।
ਜੀ ਜੀ ਤਾਂ ਲਾਸਟ ਟਾਈਮ ਕਦੋਂ ਗਏ ਜੇ ਤੁਸੀਂ ਖੇਤੀ ਵਾਸਤੇ?
ਹਾਂ, ਖੇਤੀ ਕਰਨ ਨੂੰ ਪਹਿਲਾਂ ਹੀ ਕਣਕ ਦੀ ਕਟਾਈ ਕੀਤੀ, ਮੁੜ ਕੇ ਤੂੜੀ ਬਣਾਈ ਆ। ਤਿੰਨ ਚਾਰ ਰੋਜ਼ ਉਹ ਚੱਲੇ ਆ ਜਦੋਂ ਗਾੜੀ ਗਏ, ਮੁੜ ਕੇ ਨਹੀਂ ਗਏ, ਬਾਰਿਸ਼ ਤੋਂ ਪਹਿਲਾਂ ਦੇ ਗਏ ਆ।
ਜੀ ਜੀ ਤਾਂ ਹੁਣ ਪਿੰਡ 'ਚ ਹਾਲਾਤ ਕਿੱਦਾਂ ਦੇ ਆ, ਲੋਕਾਂ 'ਚ ਕੋਈ ਸਹਿਮ ਦਾ ਮਾਹੌਲ ਤੇ ਨਹੀਂ ਹੈ?
ਹੂੰ ਨਹੀਂ, ਅਜੇ ਤੇ ਨਾਰਮਲ ਆ, ਕੋਈ ਗੱਲ ਨਹੀਂ ਕਿਸੇ ਦੀ ਕੋਈ ਨਹੀਂ। ਬੱਚੇ ਵੀ ਇਦਾਂ ਵੇ ਸਵੇਰੇ ਸਕੂਲ ਗਏ ਸੀ, ਚਲੋ ਉਹਨਾਂ ਸਕੂਲ ਬੰਦ ਕਰਤੇ ਆ, ਬੱਚੇ ਆ ਗਏ ਆ, ਕੋਈ ਅਜੇ ਕੋਈ ਨਿੰਦ ਵਿਚਾਰ ਨਹੀਂ, ਬਸ ਨਾਰਮਲ ਹੀ ਆ।
ਹੂੰ ਤਾਂ ਹਜੇ ਪਿੰਡ 'ਚ ਕਿਸੇ ਨੂੰ ਕਿਹਾ ਤਾਂ ਨਹੀਂ ਕਿ ਪਿੰਡ ਖਾਲੀ ਕਰ ਦਿਓ ਫੌਜ ਨੇ, ਜਾਂ ਕੋਈ ਇਦਾਂ ਦੀ ਗੱਲਬਾਤ ਨਹੀਂ ਆਈ?
ਨਹੀਂ ਨਹੀਂ, ਕਿਸੇ ਨੂੰ ਨਹੀਂ ਕਿਹਾ।
ਜੋ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ ਉਹਨੂੰ ਜਾਇਜ਼ ਸਮਝਦੇ ਜੇ?
ਇੱਕ ਚੀਜ਼ ਨੂੰ ਤੇ ਜਾਇਜ਼ ਵੀ ਸਮਝਦੇ ਆ, ਤੇ ਦੂਜੀ ਗੱਲ ਨੂੰ ਇਹ ਆ ਕਿ ਲੜਾਈ ਦਾ ਕੋਈ ਹੱਲ ਨਹੀਂ ਹੈਗਾ। ਅੱਜ ਇੱਕ ਦਾ ਆਪਾਂ ਇੱਕ ਮਾਰਿਆ, ਉਹਦੇ ਦੋ ਮਾਰਾਂਗੇ, ਤੇ ਉਸ ਚੀਜ਼ ਦੀ ਕੋਈ ਵਡਿਆਈ ਨਹੀਂ ਆ।
ਜੀ
ਜਾਨ ਤੇ ਇਨਸਾਨ ਦੀ ਇੱਕ ਹੀ ਆ।
ਜੀ
ਇਹਦੇ ਨੂੰ ਇਹ ਆ ਕਿ ਕੋਈ ਵੀ ਗੱਲ ਹੈ ਉਹਨੂੰ ਬਹਿ ਕੇ ਹੱਲ ਕੀਤਾ ਜਾਣਾ ਚਾਹੀਦਾ। ਇਹ ਚੀਜ਼ ਨਹੀਂ ਆ ਵੀ ਖੂਨ ਖਰਾਬੇ ਨਾਲ ਹੀ ਰੋਗ ਆਵੇ ਜ਼ਿਆਦੇ।
ਜੀ
ਤੇ ਜੇ ਅੱਜ ਕੱਲ ਵੇਸ਼ੀ ਨੂੰ ਵੇਖੀ ਜਾਈ ਵੀ ਅਸੀਂ ਐਡੇ ਤਕੜੇ ਹਾਂ, ਮਾੜੇ ਆ, ਲੜਾਈ 'ਚ ਤਗੜਾ ਮਾੜਾ ਕੋਈ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਜਿੰਨਾ ਹੁੰਦਾ। ਤੇ ਨੁਕਸਾਨ ਕਿੰਨਾ ਪੰਜਾਬ ਦਾ ਅੱਗੇ ਹੋਇਆ ਇਹ ਤੇ ਸਾਨੂੰ ਵੀ ਪਤਾ ਤੇ ਮੀਡੀਆ ਨੂੰ ਵੀ ਪਤਾ। ਤੇ।
ਮੇਰਾ ਨਾਮ ਹਰਚੰਦ ਸਿੰਘ, ਪਿੰਡ ਮਾਵਾ ਜੀ।
ਜੀ, ਕੀ ਕਹਿਣਾ ਚਾਹੋਗੇ, ਜੋ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ, ਉਸ ਤੋਂ ਬਾਅਦ ਕੀ ਹਾਲਾਤ ਹੈ ਤੁਹਾਡਾ? ਅਟਾਰੀ ਸਰਹੱਦ ਦੇ ਨਾਲ ਪਿੰਡ ਲੱਗਦਾ ਹੈ, ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ?
ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ।
ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਇੰਡੀਆ ਦੇ ਨਾਲ ਉਹ ਮਤਲਬ ਗਲਤ ਕੰਮ ਕਰਦਾ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਆ, ਫਿਰ ਉਹਦਾ ਜਵਾਬ ਤਾਂ ਸਰਕਾਰ ਨੇ ਦੇਣਾ ਹੀ।
ਹੂੰ ਅ, ਚੰਦ ਕਦਮਾਂ ਤੇ ਹੀ ਪਾਕਿਸਤਾਨ ਹੈ, ਤਾਰਾਂ ਲੱਗੀਆਂ ਹੈ। ਇੱਥੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ? ਪੂਰੇ ਪਿੰਡ 'ਚ ਅ, ਕਿਸ ਤਰੀਕੇ ਹੈ?
ਦੇਖੋ ਜੀ, ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ ਉਹ ਬਣਿਆ ਆ, ਪਰ ਲੋਕ ਬੈਠੇ ਨੇ ਅਜੇ, ਡਟੇ ਨੇ, ਕੋਈ ਚੱਕਰ ਨਹੀਂ।
ਜੀ
ਮਤਲਬ ਅਜੇ ਇੱਥੋਂ ਆ ਵੇਖੋ ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ ਬੀਐਸਐਫ ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊਗਾ ਜੀ।
ਜੀ। ਫਿਲਹਾਲ ਪਿੰਡ ਛੱਡਣ ਲਈ ਕੋਈ ਗੱਲਬਾਤ ਤੇ ਨਹੀਂ ਹੋਈ?
ਨਹੀਂ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਪਿੰਡ ਛੱਡਣ ਦੀ। ਜਦੋਂ ਆਰਮੀ ਆਊਗੀ ਜਾਂ ਕੋਈ।